ਸਵਾਗਤ ਹੈ ਜੀ ਤੁਹਾਡਾ। ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਬਾਲਦ ਕਲਾਂ ਵਿਖੇ, ਜਿੱਥੇ ਅੱਜ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਪਹੁੰਚ ਰਹੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਵਿਕਾਸ ਦੀ ਕ੍ਰਾਂਤੀ ਤਹਿਤ ਅੱਜ ਇਸ ਤੋਂ ਪਹਿਲਾਂ ਸੰਗਰੂਰ ਦੇ ਅੰਦਰ 5 ਕਰੋੜ ਦੀ ਲਾਗਤ ਦੇ ਨਾਲ ਸੜਕਾਂ ਦਾ ਨਵੀਨੀਕਰਨ ਦਾ ਜੋ ਨੀਂਹ ਪੱਥਰ ਹਲਕਾ ਵਿਧਾਇਕ ਰੱਖ ਕੇ ਆਏ ਨੇ ਤੇ ਹੁਣ ਬਲਦ ਕਲਾਂ ਵਿਖੇ ਪਹੁੰਚੇ ਨੇ, ਜਿੱਥੇ 21 ਕਿਲੋਮੀਟਰ ਜੋ ਲਿੰਕ ਸੜਕਾਂ ਦਾ ਨਵੀਨੀਕਰਨ ਹੋਣਾ ਹੈ। ਇਹ ਜਿਹੜੀ ਲਿੰਕ ਸੜਕ ਹੈ, ਬਲਿਆਲ ਤੋਂ ਵਾਇਆ ਤੁਰੀ ਮਾਝੀ ਆਦਿ ਦਾ ਨਵੀਨੀਕਰਨ ਹੋਣ ਜਾ ਰਿਹਾ ਹੈ। ਇਸ ਮੌਕੇ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਪ੍ਰਧਾਨ ਵਿੱਕੀ ਬਾਜਵਾ, ਮਾਰਕੀਟ ਕਮੇਟੀ ਭਵਾਨੀਗੜ੍ਹ ਦੇ ਚੇਅਰਮੈਨ ਜੱਗਾ ਝਨੇੜੀ, ਸੁਖਮਨ ਬਲਦੀਆ, ਸਰਪੰਚ ਗੁਰਪ੍ਰੀਤ ਸਿੰਘ ਬਲਦ ਕਲਾਂ, ਗੁਰਪ੍ਰੀਤ ਸਿੰਘ ਸਰਪੰਚ ਚੰਨੋ, ਜਸਪਾਲ ਸਿੰਘ ਮਟਰਾ, ਹਮੀਰ ਸਿੰਘ ਸਰਪੰਚ ਨਰੈਣਗੜ੍ਹ, ਮੇਜਰ ਸਿੰਘ ਚੱਠਾ ਕਾਕੜਾ, ਤਰਸੇਮ ਸਿੰਘ ਤੂਰ ਤੋਂ ਇਲਾਵਾ ਵਿਕਰਮ ਨਕਟੇ ਨਗਰ ਨਿਵਾਸੀ ਮੌਜੂਦ ਨੇ। ਹਲਕਾ ਵਿਧਾਇਕ ਪਹੁੰਚੇ ਨੇ। ਅੱਜ ਸੜਕਾਂ ਦੇ ਨਵੀਨੀਕਰਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਸਰਪੰਚ ਸਾਹਿਬ ਸਨਮਾਨ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇਹ ਜੋ ਸੜਕਾਂ ਬਣਾਈਆਂ ਜਾ ਰਹੀਆਂ ਨੇ, ਨਾਲੋਂ ਨਾਲ ਠੇਕੇਦਾਰਾਂ ਨੇ 5 ਸਾਲ ਜੋ ਇਸ ਦੀ ਮੇਨਟੇਨੈਂਸ ਵੀ ਕਰਨੀ ਹੈ, ਇਸ ਦਾ ਧਿਆਨ ਵੀ ਰੱਖਣਾ। ਇਹ ਨਹੀਂ ਹੈ ਕਿ ਸੜਕਾਂ ਬਣ ਗਈਆਂ ਤੇ ਬਾਅਦ ਚ ਟੁੱਟ ਗਈਆਂ, ਮੇਨਟੇਨੈਂਸ ਦਾ ਕੰਮ ਵੀ ਠੇਕੇਦਾਰ ਨੇ ਦੇਖਣਾ ਹੈ। ਹਲਕਾ ਵਿਧਾਇਕ ਕੁਝ ਕਹਿ ਰਹੇ ਨੇ, ਤੁਸੀਂ ਵੀ ਸੁਣ ਲਓ।
ਹੈ ਵੀ ਇਹਨਾਂ ਨੂੰ ਦੇ ਦੇ, ਆ ਨਾਲ ਮੱਟਾਂ ਵਾਲੇ ਬੈਠੇ ਨੇ, ਇਹਨਾਂ ਨੂੰ ਥੋੜੇ ਥੋੜੇ ਦੇ ਦਿਓ ਵੀ ਪੈਸੇ ਜ਼ਿਆਦਾ ਨੇ। ਉਹ ਕੰਮਕਾਰ ਸਰਪੰਚ ਸਾਹਿਬ ਬਹੁਤ ਇਹ ਕਰਮਾਂ ਨਾਲ ਰਾਜ ਭਾਗ ਮਿਲਦੇ ਨੇ, ਇਹ ਮੱਥੇ ਤੇ ਲਿਖੀਆਂ ਹੁੰਦੀਆਂ ਨੇ ਪਰਮਾਤਮਾ ਨੇ, ਕੋਈ ਪਿਛਲੇ ਕਰਮਾਂ ਦਾ ਹੁੰਦਾ। ਤੇ ਇੰਨਾ ਮਾਣ ਕਰਕੇ ਤੁਹਾਡੇ ਨਗਰ ਦੇ ਲੋਕਾਂ ਨੇ ਤੁਹਾਨੂੰ ਜਿਤਾਇਆ। ਤੁਹਾਨੂੰ ਤਾਂ ਕਿਸੇ ਕੋਲ ਅੱਡਣ ਦੀ ਲੋੜ ਨਹੀਂ ਪੈਂਦੀ, ਤੁਹਾਡੇ ਪਿੰਡ ਦੇ ਵਿੱਚ ਤਾਂ ਲੀਡਰ ਆਪ ਆਉਂਦੇ ਆ ਚੱਲ ਕੇ। ਆਈਏ ਨਾ, ਆਪ ਆਉਂਦੇ ਨੇ ਵੀ ਭਾਈ ਫੀਤਾ ਸਾਡੇ ਤੋਂ ਕਟਾ ਲਓ, ਪੈਸੇ ਤਾਂ ਤੁਹਾਡੇ ਕੋਲ ਹੈਗੇ ਨੇ, ਸਾਨੂੰ ਪਤਾ। ਆਈ ਹੁੰਦਾ ਹੈ।
ਸਾਥ ਚਾਹੀਦਾ ਸਭ ਦਾ, ਹਨਾ? ਤਾਂ ਹੀ ਕੰਮ। ਇਹਨਾਂ ਦਾ ਕਦੇ ਮੇਰੇ ਕੋਲ ਮੰਗਣ ਨਹੀਂ ਆਇਆ, ਮੇਰੇ ਕੋਲ ਗਏ ਵੀ ਨਹੀਂ ਮੈਨੂੰ ਆਪਣਾ। ਤੇ ਪਿੰਡ ਨੂੰ ਮੇਰੇ ਹਲਕੇ ਦਾ ਇੱਕ ਮਾਡਲ ਪਿੰਡ ਬਣਾ ਦਿਓ। ਮੇਰੀ ਜਿੱਥੇ ਡਿਊਟੀ ਲਾਉਂਗੇ, ਜਿਹੜੇ ਕੰਮਾਂ ਵਾਸਤੇ ਲਾਉਂਗੇ, ਮੈਂ ਵਿਧਾਨ ਸਭਾ 'ਚ ਬੋਲਦੀ ਹੋ ਜਾਂ ਵੀ ਭਾਈ ਮੇਰੇ ਹਲਕੇ ਦਾ ਬਾਲਦ ਕਲਾਂ ਪਿੰਡ ਆ, ਉਹ ਜਾ ਕੇ ਦੇਖ ਲਓ। ਉਹੋ ਜਿਹਾ ਪਿੰਡ ਬਣਾ ਦਿਓ ਜਿੱਥੇ
ਨਹੀਂ, ਬਹੁਤ ਵਧੀਆ, ਬਹੁਤ ਚਿਰਾਂ ਦੀ ਮੰਗ ਸੀ ਲੋਕਾਂ ਦੀ ਇਹ ਕਿ ਜਿਹੜੇ ਰੋਡ ਸੀਗਾ ਧੂਰੀ ਮਾਝੀ ਨੂੰ, ਇਹ ਬਹੁਤ ਖਰਾਬ ਸੀ ਤੇ ਅੱਜ ਆਪਣੇ ਐਮਐਲਏ ਸਤਿਕਾਰਯੋਗ ਬੀਬਾ ਨਰਿੰਦਰ ਕੌਰ ਭਰਾਜ ਜੀ, ਉਹਨਾਂ ਨੇ ਪਿੰਡ ਸਾਡੇ ਨਗਰ ਪਹੁੰਚ ਕੇ ਤੇ ਇਹਦਾ ਰਸਮੀ ਉਦਘਾਟਨ ਕੀਤਾ। ਉਹਦੇ ਲਈ ਅਸੀਂ ਐਮਐਲਏ ਸਾਹਿਬ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਬਿਲਕੁਲ, ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਜੋ ਵਿਕਾਸ ਦੀ ਕ੍ਰਾਂਤੀ ਦੇ ਤਹਿਤ ਸੜਕਾਂ ਦੇ ਜਿਹੜੇ ਪ੍ਰੋਜੈਕਟ ਨੇ, ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਦਘਾਟਨ ਕੀਤੇ ਆ। ਸੋ ਅੱਜ ਮੈਂ ਹਲਕਾ ਸੰਗਰੂਰ ਦੇ ਵਿੱਚ, ਪਹਿਲਾਂ ਸੰਗਰੂਰ ਬਲਾਕ ਦੇ ਵਿੱਚ ਕਰਕੇ ਆਈ ਹਾਂ, ਜਿੱਥੇ ਤਕਰੀਬਨ 13.5 ਕਿਲੋਮੀਟਰ ਦੀ ਲੰਬਾਈ ਦੇ ਨਾਲ ਤਕਰੀਬਨ 5.5 ਕਰੋੜ ਦੀ ਲਾਗਤ ਦੇ ਨਾਲ ਸੰਗਰੂਰ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਬਣ ਰਹੀਆਂ ਨੇ। ਉਸੇ ਤਰ੍ਹਾਂ ਹੁਣ ਭਵਾਨੀਗੜ੍ਹ ਬਲਾਕ ਦੇ ਵਿੱਚ ਪਿੰਡ ਬਾਲਦ ਕਲਾਂ ਖੜ੍ਹੀ ਹਾਂ, ਜਿੱਥੇ ਤਕਰੀਬਨ 21.5 ਕਿਲੋਮੀਟਰ ਲੰਬਾਈ ਦੀ ਜਿਹੜੀਆਂ ਸੜਕਾਂ ਨੇ ਔਰ ਤਕਰੀਬਨ 6 ਕਰੋੜ 64 ਲੱਖ ਦੀ ਲਾਗਤ ਦੇ ਨਾਲ ਇਹ ਸੜਕਾਂ ਦਾ ਜਿਹੜਾ ਨਵੀਨੀਕਰਨ ਹੋਊਗਾ। ਔਰ ਬੜੀ ਜਗ੍ਹਾ ਜਿਹੜੀ ਮੈਨੂੰ ਨਮੋਸ਼ੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਬਰਸਾਤਾਂ ਦੇ ਦੌਰਾਨ ਜਿਹੜੀ ਸੜਕਾਂ ਦੀ ਹਾਲਤ ਆ ਜਿਹੜੀ ਉਹ ਕਾਫੀ ਖਰਾਬ ਹੋ ਗਈ ਸੀ, ਜਿਵੇਂ ਮਾਝੀ ਧੂਰੀ ਵਾਲੀ ਗੱਲ ਕਰ ਲਈਏ ਜਾਂ ਬਲਦ ਵਾਲੀ ਗੱਲ ਕਰ ਲਈਏ। ਸੋ ਅੱਜ ਇਹਦੇ ਵਿੱਚ ਸਭ ਤੋਂ ਮੇਨ ਜਿਹੜੀ ਹੈਗੀ ਆ ਬਲਿਆਲ ਤੋਂ ਲੈ ਕੇ ਜਿਹੜੀ ਵਾਇਆ ਛੋਟੀ ਬਾਲਦ, ਵੱਡੀ ਬਾਲਦ, ਧੂਰੀ, ਮਾਝੀ, ਨਕਟੇ ਜਿਹੜੀ ਭੜੋ ਨੂੰ ਜਾ ਕੇ ਜਿਹੜੀ ਸੜਕ ਸਭ ਤੋਂ ਵੱਡੀ ਮੇਨ ਸੜਕ ਇਹ ਹੈਗੀ ਆ, ਤੇ ਬਾਕੀ ਜਿਹੜੀ ਹੋਰ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਹੈਗੀਆਂ ਨੇ, ਸੋ ਸਾਰਾ ਉਹਨਾਂ ਦਾ ਜਿਹੜਾ ਨਵੀਨੀਕਰਨ ਹੋਊਗਾ। ਮੈਂ ਸਮਝਦੀ ਹਾਂ ਕਿ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਅੱਜ ਪੰਜਾਬ ਜਿਹੜਾ ਵਿਕਾਸ ਦੀ ਕ੍ਰਾਂਤੀ ਦੇ ਤਹਿਤ ਅੱਜ ਜਿਹੜਾ ਅੱਗੇ ਵਧ ਰਿਹਾ, ਉੱਥੇ ਇਹਨਾਂ ਸੜਕਾਂ ਦੇ ਨਾਲ ਜਿੱਥੇ ਪੰਜਾਬ ਦੇ ਸਾਡੇ ਇਲਾਕੇ ਦੇ ਲੋਕਾਂ ਨੂੰ, ਭਵਾਨੀਗੜ੍ਹ ਦੇ ਇਲਾਕੇ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਜਿਹੜੇ ਚਾਹੇ ਵਿਦਿਆਰਥੀ ਨੇ ਰੋਜ਼ ਇਹਨਾਂ ਦੇ ਸਕੂਲ ਕਾਲਜ ਪੜ੍ਹਨ ਜਾਣਾ, ਸੋ ਮੈਨੂੰ ਲੱਗਦਾ ਕਿ ਇੱਕ ਨਵੀਂ ਰਫ਼ਤਾਰ ਆ ਜਿਹੜੀ ਸਾਡੇ ਇਲਾਕੇ ਦੇ ਲੋਕਾਂ ਨੂੰ ਮਿਲੂਗੀ ਤੇ ਸਾਡੇ ਜਿਹੜਾ ਵਿਕਾਸ ਆ ਉਹ ਲੋਕਾਂ ਨੇ ਜਿਹੜੀ ਡਿਊਟੀ ਲਾਈ ਆ ਉਸ ਡਿਊਟੀ ਨੂੰ ਨਿਭਾਉਂਦੇ ਹੋਏ ਅੱਜ ਇਹਦਾ ਰਸਮੀ ਉਦਘਾਟਨ ਆ ਜਿਹੜਾ ਉਹ ਕਰਨ
ਇਹ ਰਿਪੇਅਰ ਹੈ ਜਾਂ ਨਵੀਆਂ ਸੜਕਾਂ ਵੀ ਨੇ?
ਨਵੀਨੀਕਰਨ ਆ ਸੜਕਾਂ ਦਾ, ਹਾਂ।
ਸਾਰੀਆਂ।
ਕਿੰਨੇ ਚਿਰ ਚ ਹੋ ਜਾਊਗਾ ਜੀ?
ਤਕਰੀਬਨ ਐਸਡੀਓ ਸਾਹਿਬ, 6 ਮਹੀਨੇ ਦੇ ਵਿੱਚ। ਤੇ ਇੱਕ ਚੀਜ਼ ਹੋਰ ਹੈ, ਇਹ ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਇਹ ਜਿਹੜੀ ਮੇਨਟੇਨੈਂਸ ਇਹਨਾਂ ਦੀ 5 ਸਾਲ ਦੀ ਜਿਹੜੀ ਉਹ ਵਿੱਚ ਹੈ। ਜਿਹੜੇ ਕੰਟਰੈਕਟਰ ਨੇ, ਠੇਕੇਦਾਰ ਨੇ, 5 ਸਾਲ ਇਹਨਾਂ ਸੜਕਾਂ ਨੂੰ ਉਹ ਮੇਨਟੇਨ ਕਰਨਗੇ, ਉਹ ਸਾਰਾ ਕੁਝ ਇਹਦੇ ਵਿੱਚ ਹੈ। ਇਹ ਹਿਸਟਰੀ 'ਚ ਪਹਿਲੀ ਵਾਰ ਹੋਇਆ। ਅੱਗੇ ਸੜਕਾਂ ਬਣਾ ਕੇ ਲਵਾਰਸ ਛੱਡ ਦਿੱਤੀਆਂ ਜਾਂਦੀਆਂ ਸੀ। ਸੋ ਇਸ ਵਾਰ ਉਹ ਸੜਕਾਂ ਨੇ ਜਿਹੜੀਆਂ ਲਵਾਰਸ ਨਹੀਂ ਰਹਿਣਗੀਆਂ, ਉਹਨਾਂ ਦੇ ਜਿਹੜੀ ਮੇਨਟੇਨੈਂਸ ਆ ਉਹ ਵਿੱਚ ਹੈ ਤੇ ਉਹ ਮੇਨਟੇਨ ਨਾ ਹੁੰਦੇ ਹੋਏ।
ਗੱਲ ਕਰੀਏ ਤਾਂ ਨੈਸ਼ਨਲ ਹਾਈਵੇ ਦੀ ਸੜਕ ਬਣੀ ਆ, 2 ਮਹੀਨਿਆਂ ਵਿੱਚ ਹੀ ਮੈਡਮ ਟੁੱਟਣੀ ਸ਼ੁਰੂ ਹੋ ਚੁੱਕੀ ਹੈ। ਵੀ ਅਸੀਂ ਲੱਗਦਾ ਵੀ ਇਹ ਸੜਕਾਂ ਇਸ ਲੋਟ ਵਧੀਆ ਬਣਨਗੀਆਂ? ਮਟੀਰੀਅਲ ਦੇਖਦੇ ਸੀ ਠੇਕੇਦਾਰਾਂ ਵੱਲੋਂ ਬਹੁਤ ਹਲਕਾ ਪਾਇਆ ਜਾਂਦਾ ਹੈ।
ਪਰ ਉਹ ਟੁੱਟਣ ਲੱਗ ਜਾਂਦੇ ਨੇ, ਫਿਰ ਤੁਹਾਨੂੰ ਇਹ ਸਵਾਲਾਂ ਕੰਪਲੇਂਟ ਵੱਡੇ ਪੱਧਰ ਤੇ ਆਉਂਦੇ ਨੇਗੇ।
ਨਹੀਂ, ਨੈਸ਼ਨਲ ਹਾਈਵੇ ਦੀ ਸੜਕ ਦਾ ਮੇਰੇ ਧਿਆਨ ਚ ਆਇਆ ਸੀ।
ਕੀ ਦੇਖੋ?
ਮੈਂ ਐਸਡੀਐਮ ਭਵਾਨੀਗੜ੍ਹ ਤੇ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਵੀ ਕਿਹਾ ਸੀਗਾ ਕਿ ਨਵੀਂ ਸੜਕਾਂ ਬਣੀਆਂ ਨੇ ਔਰ ਜਿਹੜੀਆਂ ਬਰਸਾਤ ਦੇ ਦੌਰਾਨ ਉਹਨਾਂ ਤੇ ਕਿਤੇ ਪਾਣੀ ਵੀ ਨਹੀਂ ਖੜਾ ਸੀ, ਉੱਥੇ ਵੀ ਵੱਡੇ ਜਿਹੜੇ ਖੱਡੇ ਪਏ ਨੇ, ਜਿਹੜਾ ਕਿ ਇੱਕ ਚਿੰਤਾ ਦਾ ਵਿਸ਼ਾ। ਸੋ ਉਹਦਾ ਮੈਂ ਡੀ ਸਾਹਿਬ ਨੂੰ ਜਿਹੜੇ ਨਿਰਦੇਸ਼ ਜਿਹੜੇ ਜਾਰੀ ਕੀਤੇ ਨੇ ਕਿ ਉਹ ਉਹਨੂੰ ਕੰਮ ਨੂੰ ਜਿਹੜੀ ਉਹਦੀ ਕੁਆਲਿਟੀ ਚੈੱਕ ਕਰਕੇ ਉਹਨੂੰ ਸਹੀ ਤਰੀਕੇ ਨਾਲ ਜਿਹੜਾ ਕਰਵਾਇਆ।
ਹਾਂ, ਜਿਹੜੇ ਬਾਕੀ ਸੜਕਾਂ ਰਹਿੰਦੀਆਂ ਨੇ ਪਿੰਡਾਂ ਦੇ ਵਿੱਚ, ਉਹਨਾਂ ਦੇ ਵੀ ਹੋਊਗਾ ਜੀ ਨਵੀਨੀਕਰਨ ਜਦੋਂ?
ਬਿਲਕੁਲ ਜੀ, ਬਿਲਕੁਲ।
ਜਿਵੇਂ ਚੰਨੋ ਤੋਂ, ਜਿਵੇਂ ਭੜੋ ਵਗੈਰਾ
ਇਹ ਪਹਿਲੇ ਫੇਜ਼ ਦੇ ਵਿੱਚ ਜਿਹੜੀਆਂ ਇਹ ਸੜਕਾਂ ਮਨਜ਼ੂਰ ਹੋ ਕੇ ਆਈਆਂ ਨੇ ਤੇ ਸੈਕੰਡ ਫੇਜ਼ ਦੇ ਵਿੱਚ ਜਿਹੜੀਆਂ ਸੜਕਾਂ ਆਉਣਗੀਆਂ, ਉਹਦੇ ਵਿੱਚ ਆਪਾਂ ਸਾਰੇ ਕੰਮ ਕਰਾਂਗੇ।